ਭਗਵੰਤ ਮਾਨ ਘੱਟ ਕੰਮ ਕਰੇ ਵੱਧ ਕੰਮ ਕਰੇ ਪਰ ਖੜਾ ਦਾ ਪੰਜਾਬ ਨਾਲ ਹੈ ਨਾ ਉਹ ਵਿਕਿਆ ਤਾਂ ਨਹੀਂ ਨਾ ਉਹਨੇ ਕੇਂਦਰ ਅੱਗੇ ਕਿਸੇ ਲਾਲਚ ਨੂੰ ਅੱਖਾਂ ਬੰਦ ਕਰਕੇ ਫੈਸਲੇ ਨਹੀਂ ਮੰਨੇ ਉਹਨਾਂ ਦੇ ਪਰ ਜਿੰਨਾ ਭਗਵੰਤ ਮਾਨ ਕਰੀ ਜਾਂਦਾ ਜਿਵੇਂ ਕੇਂਦਰ ਏਡਾ ਤਕੜਾ ਹੈ ਜਿੰਨਾ ਭਗਵੰਤ ਮਾਨ ਕਰੀ ਜਾਂਦਾ ਸੰਦੀਪ ਜੀ ਇੰਨਾ ਕੈਪਟਨ ਮਰਿੰਦਰ ਨਹੀਂ ਕਰ ਸਕਿਆ ਇੰਨਾ ਸੁਖਵੀਰ ਬਾਦਲ ਨਹੀਂ ਕਰ ਸਕਿਆ ਇਹ ਜਦੋਂ ਤੁਸੀਂ ਇਹ 5 ਸਾਲ ਭਗਵੰਤ ਮਾਨ ਕਰ ਜੂਗਾ ਨਾ ਪੂਰੇ ਤੇ ਇਹ ਐਵੇਂ ਨਹੀਂ ਪੰਗੇ ਲਈ ਜਾਂਦਾ ਭਗਵੰਤ ਮਾਨ ਹੁਣ ਤੁਸੀਂ ਦੇਖੋ ਵਿਧਾਨ ਸਭਾ 'ਚ ਮੋਦੀ ਦੀਆਂ ਕਹਾਵਤਾਂ ਸੁਣਾਤੀਆਂ ਭਗਵੰਤ ਮਾਨ ਨੇ ਵੀ ਮੋਦੀ ਸਾਹਿਬ ਦਾ ਪਤਾ ਨਹੀਂ ਲੱਗਦਾ ਵੀ ਇੱਥੇ 1 ਲੋਕ ਨੇ ਜਿੱਥੇ 9500 ਦੀ ਆਬਾਦੀ ਹੈ ਤੁਸੀਂ ਉੱਥੇ ਤੁਰੇ ਫਿਰਦੇ ਹੋ 9500 ਲੋਕ ਤਾਂ ਸਾਡੇ ਜੀਸੀਬੀ ਦੇਖਣ ਆ ਜਾਂਦੇ ਜੇ ਕਿਸੇ ਦਾ ਘਾਟ ਆਉਂਦੀ ਹੋਵੇ ਪ੍ਰਧਾਨ ਮੰਤਰੀ ਦੇ ਨਾਲ ਪੰਗਾ ਲੈਣਾ ਪ੍ਰਧਾਨ ਮੰਤਰੀ ਦੇ ਖਿਲਾਫ ਲੌਜੀਕ ਤੇ ਬੋਲਣਾ ਇਹ ਕੋਈ ਇਮਾਨਦਾਰ ਬੰਦਾ ਹੀ ਕਰ ਸਕਦਾ ਹੈ ਪੰਜਾਬ ਦੇ ਲੋਕਾਂ ਨੇ ਵੇਖ ਲਿਆ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਪਿਛਲੀਆਂ ਸਰਕਾਰਾਂ ਦੀਆਂ ਕਰਤੂਤਾਂ ਵਿਧਾਨ ਸਭਾ ਦੇ ਮੰਚ ਤੇ ਖੋਲ ਖੋਲ ਕੇ ਰੱਖ ਰਿਹਾ ਤੁਸੀਂ ਵੇਖੋ ਇੱਕ ਪਾਸੇ ਨਵਾਂ ਜਿਹੜਾ ਤੱਥ ਸਾਹਮਣੇ ਆਇਆ ਕਿ ਜਿਹੜੇ ਸਾਡੇ ਡੈਮ ਸਰਹੱਦ ਦੇ ਲਾਗੇ ਨੇ ਜਿਹੜੇ ਤਾਂ ਸਰਹੱਦਾਂ ਤੇ ਡੈਮ ਹੈ ਉਹ ਤੇ ਤਾਂ ਪੰਜਾਬ ਪੁਲਿਸ ਰਾਖੀ ਕਰ ਰਹੀ ਹੈ ਤਨਾਤੀ ਕਰ ਰਹੀ ਹੈ ਔਰ ਜਿਹੜੇ ਭਾਖੜੇ ਵਾਲੇ ਪਾਸੇ ਆ ਡੈਮ ਕੇਂਦਰ ਚਾਹੁੰਦਾ ਇਹਨਾਂ ਦਾ ਕੰਟਰੋਲ ਸਾਡੇ ਸੀਆਈਐਸਐਫ ਨੂੰ ਦੇ ਦੋ ਵੀ ਭਾਈ ਜੇ ਤੁਹਾਨੂੰ ਐਡੀ ਚਿੰਤਾ ਹੈ ਜਿਹੜੇ ਡੈਮ ਸਾਡੇ ਸਰਹੱਦ ਲੱਗੇ ਆ ਤੁਸੀਂ ਪਹਿਲਾਂ ਉੱਥੇ ਜਾ ਪਰ ਉੱਥੇ ਵੀ ਕਿਉਂ ਜਾਓ ਕਿਉਂਕਿ ਜਦੋਂ ਸਾਡੀ ਪੰਜਾਬ ਪੁਲਿਸ ਸਮਰੱਥ ਹੈ ਔਰ ਕਾਂਗਰਸ ਦੀ ਭੂਮਿਕਾ ਲਗਾਤਾਰ ਸ਼ੱਕੀ ਬਣਦੀ ਚਲੀ ਜਾ ਰਹੀ ਹੈ ਇੰਜ ਲੱਗਦਾ ਹੈ ਕਿ ਪਿਛਲੇ ਸਮਿਆਂ ਚ ਕਾਂਗਰਸ ਪੰਜਾਬ ਦੇ ਹੱਕ ਬਚਾ ਹੀ ਨਹੀਂ ਸਕੀ ਕਿਉਂਕਿ 81 ਚ ਵੀ ਜਦੋਂ ਪਾਣੀਆਂ ਦੀ ਕਾਣੀ ਵੰਡ ਹੋਈ ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀ ਪੰਜਾਬ ਤੇ ਬੀਬੀ इंदिरा गांधी 81 ਚ ਦੇਸ਼ ਦੀ ਪ੍ਰਧਾਨ ਮੰਤਰੀ ਜਦੋਂ 1966 ਚ ਪੰਜਾਬ ਦਾ ਪੁਨਰਗਠਨ ਹੋਇਆ ਉਦੋਂ ਵੀ ਕਾਂਗਰਸ ਵਾਲੀ ਸੀ ਸੱਤਾ ਚ ਸੋ ਇਹਦਾ ਮਤਲਬ ਹੈ ਕਾਂਗਰਸ ਜਦੋਂ ਸੂਬੇ ਚ ਰਹੀ ਤੇ ਕੇਂਦਰ ਦੀ ਕਾਂਗਰਸ ਨੇ ਦੱਬ ਕੇ ਪੰਜਾਬ ਨੂੰ ਸਿਆਸੀ ਤੌਰ ਤੇ ਸ਼ੋਸ਼ਣ ਕੀਤਾ ਪੰਜਾਬ ਦਾ ਪਰ ਪੰਜਾਬ ਦੇ ਪੁਰਾਣੇ ਸਮਿਆਂ ਦੇ ਕਾਂਗਰਸੀ ਲੀਡਰ ਵੀ ਜਿਨ੍ਹਾਂ ਨੂੰ ਕਦੇ ਪਾਣੀਆਂ ਦਾ ਰਾਖਾ ਮਿੱਟੀ ਦਾ ਰਾਖਾ ਪੰਜਾਬ ਦਾ ਵਿਕਾਸ ਦਾ ਰਾਖਾ ਜਿਹੜੇ ਨਾਅਰੇ ਦਿੰਦੇ ਨੇ ਨਾ ਕਾਂਗਰਸੀ ਮੈਨੂੰ ਲੱਗਦਾ ਇਹਨਾਂ ਤੇ ਸਵਾਲ ਖੜੇ ਹੋਗੇ ਲੋਕ ਹੁਣ ਭਰੋਸਾ じゃ ਕਰਨੋਂ ਹਟ ਗਏ ਕਾਂਗਰਸ ਦੇ ਲੀਡਰਾਂ ਤੇ ਵੀ ਇਹ ਝੂਠ ਬਹੁਤ ਦੇ ਨੇ ਹੁਣ ਦੇਖੋ ਵਿਧਾਨ ਸਭਾ ਦੇ ਸੈਸ਼ਨ ਚ ਭਗਵੰਤ ਮਾਨ ਨੇ ਤੱਥਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਵੇਂ ਚਰਨਜੀਤ ਚੰਨੀ ਹੋਵੇ ਉਸ ਤੋਂ ਪਹਿਲਾਂ ਕੈਪਟਨ ਇਹ ਸਾਡੇ ਡੈਮਾਂ ਦੀ ਸੁਰੱਖਿਆ ਨਹੀਂ ਕਰ ਸਕੀ 97000 ਰੁਪਈਆ ਇੱਕ ਸੀਆਈਐਸ ਐਸਐਫ ਦੇ ਮੁਲਾਜ਼ਮ ਦਾ ਖਰਚਾ ਆਣਾ ਤੇ ਉਹ ਵੀ ਪੰਜਾਬ ਨੂੰ ਦੇਣਾ ਪੈਣਾ ਤੇ ਉਹਦੇ ਨਾਲ ਉਹ ਤਾਂ ਜਿਹੜੇ 50 100 ਮੁਲਾਜ਼ਮ ਉਥੇ ਤਨਾਤ ਹੋਣੇ ਐ ਤੇ ਭਗਵੰਤ ਮਾਨ ਪੰਜਾਬ ਪੁਲਿਸ 'ਚ ਭਰਤੀ ਕਰ ਲੂਗਾ ਜੇ ਰੋਜ਼ਗਾਰ ਦੇਣਾ ਹੈ ਡੈਮ ਦੀ ਸੁਰੱਖਿਆ ਦਾ ਤੇ ਉਹ ਪੰਜਾਬੀਆਂ ਨੂੰ ਕਿਉਂ ਨਾ ਮਿਲੇ ਸੋ ਕਹਿਣ ਦਾ ਮਤਲਬ ਹੈ ਕਿ ਸਾਰੇ ਇੱਕ ਇੱਕ ਕਰਕੇ ਇਹਨਾਂ ਨੇ ਹੱਕ ਪੰਜਾਬ ਦੇ ਪਾਣੀਆ ਦੇ ਡੈਮਾਂ ਦੇ ਹੌਲੀ-ਹੌਲੀ ਕਰਕੇ ਕੇਂਦਰ ਨੂੰ ਦੇਤੇ ਕੇਂਦਰ ਅੱਗੇ ਹਿੱਲੇ ਰਹੇ ਕਿਉਂਕਿ ਹੁਣ ਤਾਂ ਇਹ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਗਰ ਅੱਜ ਪੰਜਾਬ 'ਚ ਅਕਾਲੀ ਭਾਜਪਾ ਵਾਲੇ ਹੁੰਦੇ ਤੇ ਸੀਆਈਐਸਐਫ ਦੀ ਤਣਾਤੀ ਹੋ ਜਾਣੀ ਸੀ ਨਾ ਸੁਖਵੀਰ ਬਾਦਲ ਦੀ ਐਡੀ ਜੁਰਰਤ ਤੇ ਨਾ ਕਿਸੇ ਭਾਜਪਾ ਦੇ ਲੀਡਰ ਦੀ ਐਡੀ ਜੁਰਰਤ ਕਿ ਉਹ ਕੇਂਦਰ ਦੇ ਫੈਸਲਿਆਂ ਦੇ ਸਾਹਮਣੇ ਖੜ੍ਹ ਜੇ ਤੇ ਜੇ ਉੱਪਰ ਕਾਂਗਰਸ ਦੀ ਸਰਕਾਰ ਹੁੰਦੀ ਕਾਂਗਰਸੀ ਵੀ ਲਿਫ ਜਾਣੀ ਸੀ ਕਾਂਗਰਸੀ ਵੀ ਲਿਫ ਜਾਣੀ ਸੀ ਜਿਵੇਂ ਪੁਰਾਣੇ ਸਮਿਆਂ 'ਚ ਦਰਬਾਰਾ ਸਿੰਘ ਹੋ ਗਿਆ ਜਾਂ ਤੁਸੀਂ ਵੇਖੋ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਕਾਂਗਰਸ ਦਾ ਸੀ ਲੇ ਮੌਕੇ ਦੀ ਕੇਂਦਰ ਦੀ ਸਰਕਾਰ ਸੀ ਉਹਦੀ ਗੱਲ ਮੰਨ ਲੈਂਦਾ ਸੀ ਭਗਵੰਤ ਮਾਨ ਨੇ ਬੜੇ ਚੰਗੇ ਤਰੀਕੇ ਨਾਲ ਵਿਧਾਨ ਸਭਾ 'ਚ ਵੀ ਇਹ ਗੱਲ ਰੱਖਤੀ ਕਿ ਜਦੋਂ ਕੇਂਦਰ ਦੀ ਮੀਟਿੰਗ ਸੀ ਤੇ ਉਹ ਕਹਿੰਦੇ 23 ਮਿਲੀਅਨ ਏਕੜ ਫੁੱਟ ਪਾਣੀ ਲਿਆਉਣਾ ਤੇ ਭਗਵੰਤ ਮਾਨ ਕਹਿੰਦਾ ਮੈਂ ਤੁਰੰਤ ਹਾਮੀ ਭਰਤੀ ਵੀ ਹੁਣ 23 ਮਿਲੀਅਨ ਏਕੜ ਫੁੱਟ ਲਿਆਈਓ ਮੁੱਕ ਰਿਓ ਨਾ ਵੀ ਕਿਤੇ ਟਰੰਪ ਟਰੰਪ ਕੋਈ ਨਵਾਂ ਫੈਸਲਾ ਕਰ ਦੇ ਦੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਜਿਹੜਾ ਇੰਡਸ ਵਾਟਰ ਹੈ ਉਹਨੂੰ ਅਸੀਂ ਦੁਬਾਰਾ ਸ਼ੁਰੂ ਕਰਦੇ ਹਾਂ ਮੈਂ ਕਹਿੰਦਾ ਅਗਰ ਇਹ ਸਮਝੌਤਾ ਬਹਾਲ ਵੀ ਹੁੰਦਾ ਪਾਕਿਸਤਾਨ ਨੂੰ ਪਾਣੀ ਜਾਣ ਵਾਲਾ ਤਾਂ ਵੀ ਜਿਹੜਾ ਫालतू ਪ ਨੂੰ ਜਾਂਦਾ ਸੋ ਭਗਵੰਤ ਮਾਨ ਦਾ ਬੜਾ ਕੜਾਕੇ ਕੱਢ ਭਾਸ਼ਣ ਸੀ ਚੰਗਿਆੜੇ ਕੱਢ ਭਾਸ਼ਣ ਸੀ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ ਔਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆਉਣ ਲੱਗੀ ਕਿ ਕਾਂਗਰਸ ਵਾਲੇ ਵਿਰੋਧੀ ਧਿਰ ਚ ਭਾਵੇਂ ਬੈਠੇ ਨੇ ਪਰ ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਦੀਆਂ ਕਹਾਣੀਆਂ ਵੰਡਾ ਕੀਤੀਆਂ ਨੇ ਨਾ ਇਨਾਂ ਕੋਲੇ ਤਰਕ ਕੋਈ ਨਹੀਂ ਸਿਵਾਏ ਰੋਂਡੀ ਪਿੱਟਣ ਤੋਂ ਸਾਰੇ ਨਹੀਂ ਪਿੱਟਦੇ ਕਈ ਕਾਂਗਰਸ ਦੇ ਲੀਡਰ ਜਿਵੇਂ ਹੁੰਦੇ ਹਨ ਨਾ ਵੀ ਰੋਂਡੀ ਪਿੱਟਣ ਲੱਗ ਜਾਂਦੇ ਆ ਵੀ ਨਹੀਂ ਦੂਜਾ ਬੰਦਾ ਜਿੱਤ ਰਿਹਾ ਵੀ ਨਹੀਂ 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 ਹਨੇਰਾ ਹੋ ਗਿਆ ਜੀ ਹੁਣ ਮੈਚ ਨਹੀਂ ਹੋ ਸਕਦਾ ਅੰਪਾਇਰ ਨੇ ਗਲਤ ਫੈਸਲਾ ਦਿੱਤਾ ਜੀ ਅਸੀਂ ਨਹੀਂ ਖੇਡਣਾ ਜਿਵੇਂ ਪੁਰਾਣੀ ਕਹਾਵਤ ਹੈ ਬਿਨਾ ਖੇਡਣਾ ਨਾ ਖੇਡਣ ਦੇਣਾ ਕੁੱਤੀ ਚ ਪਾਣੀ ਰੋੜ ਲੈਣੇ